ਅੱਜ ਬੇਹੱਦ ਮਹੱਤਵਪੂਰਨ ਦਿਨ ਹੈ, ਵੱਡਾ ਦਿਨ ਹੈ, ਕਿਉਂਕਿ ਅੱਜ ਤਖਤ ਸਾਹਿਬ ਤੋਂ ਇੱਕ ਵੱਡਾ ਫੈਸਲਾ ਆਉਣਾ ਹੈ ਔਰ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਉਸ ਵੇਲੇ ਜਦੋਂ ਅਕਾਲੀ ਸਰਕਾਰ ਹੋਇਆ ਕਰਦੀ ਸੀ, ਉਸ ਵੇਲੇ ਜਿੰਨੇ ਵੀ ਕੈਬਨਿਟ ਮੰਤਰੀ ਜਾਂ ਜਿਨ੍ਹਾਂ ਦੇ ਕੋਲੇ ਕੈਬਨਿਟ ਮੰਤਰੀ ਦਾ ਰੁਤਬਾ ਰਿਹਾ, ਉਹਨਾਂ ਸਾਰਿਆਂ ਨੂੰ ਅੱਜ ਤਲਬ ਕੀਤਾ ਗਿਆ ਹੈ। ਤਖਤ ਸਾਹਿਬ ਤੇ ਪੇਸ਼ ਹੋਣ ਦੇ ਲਈ ਉਹਨਾਂ ਨੂੰ ਹੁਕਮ ਕੀਤਾ ਗਿਆ। ਪਰ ਦੇਖੋ, ਬੜਾ ਗੰਭੀਰ ਮਸਲਾ, ਖਾਸ ਕਰਕੇ ਜਦੋਂ ਬੇਅਦਬੀਆਂ ਨਾਲ ਕਰਨ ਵਾਲੇ ਜਿਹੜਾ ਸੌਦਾ ਸਾਧ ਹੈ ਉਸ ਨੂੰ ਮਾਫੀ ਦਾ ਮਾਫੀ ਦੇਣ ਦਾ ਜ਼ਿਕਰ ਹੋਵੇ ਜਾਂ ਹੋਰ ਮਸਲੇ ਹੋਣ ਜਾਂ ਹੋਰ ਪੰਥਕ ਮੁੱਦੇ ਹੋਣ, ਤਾਂ ਉਦੋਂ ਬੇਹੱਦ ਗੰਭੀਰ ਹੋ ਜਾਂਦਾ ਹੈ ਮਸਲਾ। ਔਰ ਸਾਫ਼ ਤੌਰ ਤੇ ਇਸ ਮਸਲੇ ਨੂੰ ਲੈ ਕੇ ਲੋਕਾਂ ਦੀ ਨਜ਼ਰ ਬਣੀ ਹੋਈ ਹੈ, ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਦੀ ਨਜ਼ਰ ਹੈ ਕਿ ਅੱਜ ਤਖਤ ਸਾਹਿਬ ਤੋਂ ਕੀ ਫੈਸਲਾ ਆ ਸਕਦਾ ਹੈ, ਕਿਉਂਕਿ ਜਿਸ ਦਿਨ ਤੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਦਿਨ ਤੋਂ ਬਾਅਦ ਅਨੇਕਾਂ ਤਰ੍ਹਾਂ ਦੀਆਂ ਚਰਚਾਵਾਂ ਛਿੜੀਆਂ। ਹਾਲਾਂਕਿ ਕੁਝ ਲੋਕਾਂ ਨੇ Akali dal ਨੂੰ ਲੈ ਕੇ ਸਵਾਲ ਖੜੇ ਕੀਤੇ, ਇੱਥੋਂ ਤੱਕ ਕਿ ਵੀ ਕੁਝ ਲੋਕਾਂ ਨੇ ਤਖਤ ਸਾਹਿਬ ਤੱਕ ਤੇ ਜਿਹੜਾ ਹੈਗਾ ਟਿੱਪਣੀਆਂ ਕੀਤੀਆਂ। ਹਾਲਾਂਕਿ ਇਸ ਨੂੰ ਲੈ ਕੇ ਵੀ ਬਹੁਤ ਵਿਰੋਧ ਹੋਇਆ ਕਿ ਤਖਤ ਸਾਹਿਬ ਸਰਵੋਤਮ ਹੈ, ਤਖਤ ਸਾਹਿਬ ਨੂੰ ਲੈ ਕੇ ਕੋਈ ਟਿੱਪਣੀ ਨਹੀਂ ਕੀਤੀ ਜਾ ਸਕਦੀ। ਖੈਰ, ਅੱਜ ਵੱਡਾ ਫੈਸਲਾ ਆਉਣਾ ਹੈ ਔਰ ਸੁਖਬੀਰ ਸਿੰਘ ਬਾਦਲ ਸਮੇਤ ਬਾਕੀ ਜਿੰਨੇ ਕੈਬਨਿਟ ਦੇ ਵਜ਼ੀਰ ਰਹੇ ਨੇ ਉਸ ਵੇਲੇ, ਉਹਨਾਂ ਨੂੰ ਤਲਬ ਕਰ ਲਿਆ ਗਿਆ। ਅੱਜ ਕੀ ਫੈਸਲਾ ਆਵੇਗਾ, ਸਭ ਦੀ ਨਜ਼ਰ ਬਣੀ ਹੋਈ ਹੈ, ਕਿਉਂਕਿ ਇਹ ਵੀ ਨਾਲ ਤਰਕ ਦਿੱਤਾ ਜਾ ਰਿਹਾ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੋਈ ਅਜਿਹਾ ਫੈਸਲਾ ਆਉਂਦਾ ਜਿਸ ਦੇ ਨਾਲ Akali dal ਨੂੰ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਤਾਂ ਇੱਕ ਵੱਡੀ ਚੁਣੌਤੀ ਪੈਦਾ ਹੋ ਸਕਦੀ ਹੈ Akali dal ਦੇ ਲਈ। ਖੈਰ, ਫਿਲਹਾਲ ਨਜ਼ਰਾਂ ਬਣੀਆਂ ਹੋਈਆਂ ਨੇ। ਸਾਡੇ ਸਥਾਨਕ ਸਹਿਯੋਗੀ ਰਜੀਵ ਸਾਡੇ ਨਾਲ ਮੌਜੂਦ ਨੇ। ਰਜੀਵ ਲਗਾਤਾਰ ਇਸ ਪੂਰੇ ਮਸਲੇ ਨੂੰ ਗੰਭੀਰਤਾ ਦੇ ਨਾਲ ਬੜਾ ਨੇੜਿਓਂ ਦੇਖਦੇ ਆਏ ਨੇ। ਜੀ, ਤੁਸੀਂ ਜਿਸ ਦਿਨ ਤੋਂ ਇਹ ਸਿਲਸਿਲਾ ਸ਼ੁਰੂ ਹੋਇਆ, ਉਸ ਦਿਨ ਤੋਂ ਤੁਸੀਂ ਗੰਭੀਰਤਾ ਦੇ ਨਾਲ ਇਸ ਮਸਲੇ ਨੂੰ ਵਾਚ ਦੇਖਿਆ। ਅੱਜ ਕੀ ਲੱਗਦਾ ਔਰ ਜਿਹੜਾ ਸਮਾਂ ਦਿੱਤਾ ਗਿਆ ਹੈ, ਕਿੰਨੇ ਕੁ ਵਜੇ ਜਿਹੜਾ ਸਿੰਘ ਸਾਹਿਬਾਨ ਦੀ ਪਹਿਲਾਂ ਕਿਉਂਕਿ ਮੀਟਿੰਗ ਹੋਏਗੀ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਣੀ ਪੇਸ਼ ਹੋਣਗੇ, ਤਾਂ ਸ਼ੁਰੂਆਤ ਕਿਵੇਂ ਹੋਏਗੀ? ਪਹਿਲਾਂ ਸਿੰਘ ਸਾਹਿਬਾਨ ਕਿੰਨੇ ਕੁ ਵਜੇ ਮੀਟਿੰਗ ਸ਼ੁਰੂ ਕਰਨਗੇ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਰੀ ਕਿੰਨੇ ਕੁ ਵਜੇ ਪੇਸ਼ ਹੋਣਗੇ ਤੇ ਕਦੋਂ ਤੱਕ ਫੈਸਲਾ ਆ ਸਕਦਾ?
ਆ ਬਿਲਕੁਲ ਨਪਿੰਦਰ, ਜਿੱਥੋਂ ਤੱਕ ਜਿਹੜਾ ਪੱਤਰ ਜਾਰੀ ਕੀਤਾ ਗਿਆ ਸੀ akal takht sahib ਵੱਲੋਂ, ਉਹਦੇ ਮੁਤਾਬਕ ਇੱਕ ਵਜੇ ਦਾ ਸਮਾਂ ਜਿਹੜਾ ਸਾਰਿਆਂ ਨੂੰ ਦਿੱਤਾ ਗਿਆ। ਤਾਂ ਤੁਸੀਂ ਜਿਹੜਾ ਜ਼ਿਕਰ ਕੀਤਾ ਕਿ ਸੁਖਬੀਰ ਬਾਦਲ ਤੋਂ ਇਲਾਵਾ ਜਿਹੜੇ ਹੋਰ ਲੋਕ ਨੇ, ਮੈਂ ਉਹ ਨਾਂ ਦੱਸ ਦਿਆਂ ਕਿ ਜਿਹੜੇ ਉਸ ਵੇਲੇ ਵਜ਼ੀਰ ਰਹੇ ਨੇ ਜਾਂ ਕੋਰ ਕਮੇਟੀ ਦਾ ਹਿੱਸਾ ਰਹੇ ਨੇ। ਡਾਕਟਰ ਰੁਪਿੰਦਰਜੀਤ ਕੌਰ ਨੇ ਉਹਦੇ ਵਿੱਚ, ਆਦੇਸ਼ ਪ੍ਰਤਾਪ ਕੈਰੋਂ ਜੋ ਕਿ Akali dal ਦਾ ਹਿੱਸਾ ਇਸ ਵੇਲੇ ਨਹੀਂ ਹਨ, ਗੁਲਜ਼ਾਰ ਸਿੰਘ ਰਣੀਕੇ, ਪਰਮਿੰਦਰ ਢੀਂਡਸਾ, ਸੁੱਚਾ ਸਿੰਘ ਲੰਗਾਹ, ਜਨਮੇਜਾ ਸਿੰਘ, ਹੀਰਾ ਸਿੰਘ ਗਾਬੜੀਆ, ਸਰਵਨ ਸਿੰਘ ਫਿਲੌਰ, ਸੋਹਣ ਸਿੰਘ, ਦਲਜੀਤ ਸਿੰਘ, ਸਿਕੰਦਰ ਸਿੰਘ ਮਲੂਕਾ, bibi jagir kaur. ਤਾਂ ਇਹ ਉਹ ਨਾਂ ਨੇ, ਮਨਪ੍ਰੀਤ ਬਾਦਲ ਵੀ ਹੈ, ਜਿਨ੍ਹਾਂ ਦੇ ਵਿੱਚੋਂ ਕੁਝ ਲੋਕ ਇਸ ਵੇਲੇ Akali dal ਦਾ ਭਾਵੇਂ ਹਿੱਸਾ ਨਹੀਂ ਹਨ। ਇਸ ਦੇ ਨਾਲ ਇੱਕ ਹੋਰ ਬੜਾ ਜ਼ਰੂਰੀ ਔਰ ਅਹਿਮ ਨਾਮ ਹੈ ਮਨਜਿੰਦਰ ਸਿੰਘ ਸਿਰਸਾ, ਜਿਹੜਾ ਕਿ ਬੀਜੇਪੀ ਦਾ ਹਿੱਸਾ ਨੇ ਇਸ ਵੇਲੇ ਔਰ ਉਸ ਵੇਲੇ ਉਹ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਵੀ ਰਹੇ ਔਰ ਕੈਬਨਿਟ ਰੈਂਕ ਵੀ ਸੀ ਉਹਨਾਂ ਦੇ ਕੋਲ ਜਦੋਂ ਪੰਜਾਬ ਦੇ ਵਿੱਚ ਸਰਕਾਰ ਸੀ। ਤਾਂ ਅੱਜ ਜਿਹੜਾ ਤੁਸੀਂ ਸਵਾਲ ਕੀਤਾ ਕਿ ਕਿੱਦਾਂ ਕਿੱਦਾਂ ਪੂਰੀ ਜਿਹੜੀ ਪ੍ਰਕਿਰਿਆ, ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਕਿ ਇੱਕ ਇਸ ਜਗ੍ਹਾ ਦੀ ਤਸਵੀਰ ਦਿਖਾ ਦੇਣ। ਤਾਂ ਇਹ ਅਕਾਲ ਤਖਤ ਸਾਹਿਬ ਸਕੱਤਰੇਤ ਹੈ, ਜਿੱਥੇ ਕਿ ਪੰਜ ਸਿੰਘ ਸਾਹਿਬਾਨਾਂ ਦੀਆਂ ਜਿੰਨੀਆਂ ਵੀ ਮੀਟਿੰਗਾਂ ਜਿਹੜੀਆਂ ਹੁੰਦੀਆਂ ਨੇ ਤਾਂ ਉਹ ਇਸੇ ਥਾਂ ਤੇ ਮੀਟਿੰਗਾਂ ਹੁੰਦੀਆਂ ਨੇ। ਮੀਡੀਆ ਦੇ ਨਾਲ ਵੀ ਜੇਕਰ ਕੋਈ ਗੱਲਬਾਤ ਕਰਨੀ ਹੁੰਦੀ ਤਾਂ ਸਿੰਘ ਸਾਹਿਬਾਨਾਂ ਨੇ ਇੱਥੇ ਕਰਨੀ ਹੁੰਦੀ। ਅਸੀਂ ਕਹਾਂਗੇ ਆਪਣੇ ਸਹਿਯੋਗੀ ਨੂੰ ਕਿ ਉਹ ਵੀ ਤਸਵੀਰ ਦਿਖਾਈਏ ਜਿਸ ਫਸੀਲ ਦੇ ਉੱਤੋਂ ਜੋ ਹੈ ਫੈਸਲਾ ਸੁਣਾਇਆ ਜਾਣਾ। ਤਾਂ ਦਪਿੰਦਰ, ਅਸੀਂ ਇਸ ਸਾਈਡ ਤੋਂ ਜਾ ਕੇ ਦਿਖਾਉਂਦੇ ਹਾਂ, ਤਾਂ ਇਸ ਪਾਸੇ ਤੋਂ ਦਿਖਾਉਂਦੇ ਹਾਂ ਕਿ ਜੋ ਇਤਿਹਾਸਕ ਫਸੀਲ ਹੈ ਅਕਾਲ ਤਖਤ ਸਾਹਿਬ ਦੀ, ਜਿੱਥੋਂ ਜਿੰਨੇ ਵੀ ਕੋਈ ਹੁਕਮਨਾਮਾ ਜਾਰੀ ਕਰਨਾ ਹੋਵੇ, ਸਿੰਘ ਸਾਹਿਬਾਨਾਂ ਨੇ ਕੌਮ ਦੇ ਨਾਂ ਕੋਈ ਸੰਦੇਸ਼ ਜਾਰੀ ਕਰਨਾ, ਤਾਂ ਉਹ ਇਸ ਪਾਸੇ ਹੈ।
ਜੀ ਜੀ
ਉਹ ਤਸਵੀਰ ਵੀ ਅਸੀਂ ਦਿਖਾ ਦਈਏ ਕਿਉਂਕਿ ਅੱਜ ਬਹੁਤ ਅਹਿਮ ਰਹਿਣ ਵਾਲੀ ਹੈ ਇਹ ਤਸਵੀਰ। ਤਾਂ ਬਿਲਕੁਲ ਸਾਹਮਣੇ ਅਕਾਲ ਤਖਤ ਸਾਹਿਬ ਦੀ ਇਤਿਹਾਸਕ ਇਮਾਰਤ ਹੈ ਔਰ ਇੱਥੇ
ਬਿਲਕੁਲ, ਤੇ ਇੱਕ ਸਾਈਡ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਇਤਿਹਾਸਕ ਫਸੀਲ। ਸੰਦੀਪ, ਤਖਤ ਸਾਹਿਬ ਦੇ ਅੱਗੇ ਉਹ ਜਗ੍ਹਾ ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰੋ ਜਿੱਥੋਂ ਫੈਸਲਾ ਸੁਣਾਇਆ ਜਾਣਾ। ਤਖਤ ਸਾਹਿਬ ਦੀ ਇਹ ਫਸੀਲ ਜਿੱਥੋਂ ਅੱਜ ਬੇਹੱਦ ਮਹੱਤਵਪੂਰਨ ਫੈਸਲਾ ਆਉਣਾ, ਇਸ ਜਗ੍ਹਾ ਤੇ ਸਿੰਘ ਸਾਹਿਬ ਖੜੇ ਨਜ਼ਰ ਆਉਣਗੇ ਔਰ ਫੈਸਲਾ ਸੁਣਾਉਂਦੇ ਨਜ਼ਰ ਆਉਣਗੇ। ਤਾਂ ਅੱਜ ਬੇਹੱਦ ਮਹੱਤਵਪੂਰਨ ਦਿਨ, ਸਾਡੇ ਸਹਿਯੋਗੀ ਰਜੀਵ ਸਾਨੂੰ ਲਗਾਤਾਰ ਇਸ ਮਸਲੇ ਤੋਂ ਜਾਣੂ ਕਰਵਾ ਰਹੇ ਨੇ ਕਿ ਕਿਵੇਂ ਕਿਵੇਂ ਜਿਹੜਾ ਅੱਜ ਪ੍ਰਕਿਰਿਆ ਰਹਿਣ ਵਾਲੀ ਹੈ। ਰਜੀਵ, ਮੀਟਿੰਗ ਹੈ ਜਿਹੜੀ ਸਿੰਘ ਸਾਹਿਬ ਦੀ, ਉਹ ਕਿੰਨੇ ਕੁ ਵਜੇ ਸ਼ੁਰੂ ਹੋ ਜਾਏਗੀ ਸਿੰਘ ਸਾਹਿਬਾਨ ਦੀ?
ਦੇਖੋ, ਜੋ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਬਾਰਾਂ ਕੁ ਵਜੇ ਦੇ ਆਸ-ਪਾਸ ਜਿਹੜੇ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ, ਤਾਂ ਇਹਦੇ ਵਿੱਚ ਇੱਕ ਇਹ ਵੀ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਪੰਜ ਸਿੰਘ ਸਾਹਿਬਾਨਾਂ ਦਾ ਮਤਲਬ ਇਹ ਨਹੀਂ ਕਿ ਪੰਜਾਂ ਤਖਤਾਂ ਦੇ ਜਿਹੜੇ ਜਥੇਦਾਰ ਨੇ ਉਹ ਪਹੁੰਚਣ, ਕਿਉਂਕਿ ਕਈ ਵਾਰ ਹੁੰਦਾ ਕਿ ਉਹ ਕਿਸੇ ਕਾਰਨ ਕਰਕੇ ਜਦੋਂ ਨਹੀਂ ਪਹੁੰਚ ਸਕਦੇ ਤਾਂ ਦਰਬਾਰ ਸਾਹਿਬ ਦੇ ਜਾਂ ਅਕਾਲ ਤਖਤ ਸਾਹਿਬ ਦੇ ਜਿਹੜੇ ਗ੍ਰੰਥੀ ਨੇ ਜਾਂ ਹੈੱਡ ਗ੍ਰੰਥੀ ਨੇ, ਤਾਂ ਪੰਜ ਜਿਹੜੇ ਸਿੰਘ ਸਾਹਿਬ ਜ਼ਰੂਰ ਹੋਣੇ ਚਾਹੀਦੇ ਨੇ। ਤਾਂ ਅੱਜ ਇੱਕ ਜਿਹੜੇ giani raghbir singh ਨੇ ਉਹ ਹੋਣਗੇ, ਇਸ ਤੋਂ ਇਲਾਵਾ giani harpreet singh ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਨੇ, ਇਸ ਤੋਂ ਇਲਾਵਾ ਗਿਆਨੀ ਜਿਹੜੇ ਤਾਂ ਮਾਫ ਕਰਨਾ, ਇਸ ਵੇਲੇ ਅਸੀਂ ਜਿਹੜੇ Akali dal ਦੇ ਆਗੂ ਵੀ ਇੱਥੇ ਪਹੁੰਚ ਰਹੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਕਰਾਂਗੇ। ਤਾਂ ਤਿੰਨ ਤਖਤ ਸਾਹਿਬਾਨ ਦੇ ਜਥੇਦਾਰ ਹੋਣਗੇ, ਇਸ ਤੋਂ ਇਲਾਵਾ ਜਿਹੜੇ ਹੋਰ ਦੋ ਸਿੰਘ ਸਾਹਿਬ ਕੌਣ ਹੋਣਗੇ ਉਹ ਥੋੜੀ ਦੇਰ ਦੇ ਵਿੱਚ ਸਪਸ਼ਟ ਹੋਏਗਾ। ਤਾਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਆ ਅਕਾਲ ਤਖਤ ਸਾਹਿਬ ਸਕੱਤਰੇਤ ਤੇ ਹੋਣੀ ਹੈ। ਉਸ ਤੋਂ ਬਾਅਦ ਉਹ ਜੋ ਨੇ ਅਕਾਲ ਤਖਤ ਸਾਹਿਬ ਦੀ ਇਤਿਹਾਸਕ ਫਸੀਲ ਦੇ ਉੱਤੇ ਜਦੋਂ ਖੜੇ ਹੋਣਗੇ ਤਾਂ ਸੁਖਬੀਰ ਬਾਦਲ ਦੇ ਨਾਲ ਨਾਲ ਤਮਾਮ।
ਤਾਂ ਤਰਜੀਵ, ਐਸਜੀਪੀਸੀ ਮੈਂਬਰ ਅਮਰਜੀਤ ਸਿੰਘ ਚਾਵਲਾ ਹੋਣੀ ਸਾਡੇ ਨਾਲ। ਚਾਵਲਾ ਸਾਹਿਬ, ਥੋੜਾ ਜਿਹਾ ਇਧਰ ਪਾਸੇ ਆ ਜਾਓ। ਚਾਵਲਾ ਸਾਹਿਬ, ਬੇਹੱਦ ਵੱਡਾ ਦਿਨ ਅੱਜ ਕਿਉਂਕਿ ਇੱਕ ਵੱਡਾ ਫੈਸਲਾ ਹੋਣਾ ਹੈ। ਫੈਸਲਾ ਚਾਹੇ ਕੁਝ ਵੀ, ਕਿਉਂਕਿ ਸਿੰਘ ਸਾਹਿਬਾਨ ਤੇ ਆ ਉਹ ਸੁਪਰੀਮ ਨੇ, ਸਿੰਘ ਸਾਹਿਬ ਤਖਤ ਸਾਹਿਬ ਸੁਪਰੀਮ ਹੈ। ਕੀ ਲੱਗਦਾ ਅੱਜ ਔਰ ਇਹ ਪ੍ਰਕਿਰਿਆ ਅੱਜ ਕੀ ਰਹਿਣ ਵਾਲੀ ਹੈ?
ਦੇਖੋ, ਪ੍ਰਕਿਰਿਆ ਇਹ ਜੋ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਮਰਯਾਦਾ ਹੈ, ਇਸ ਮਸਲੇ ਵਿੱਚ ਜੋ ਤਨਖਾਹ ਲਾਈ ਜਾਂਦੀ ਹੈ, ਉਹ ਜਿਵੇਂ ਇੱਥੇ ਕੁਝ ਸੱਜਣ ਸਜ਼ਾ ਕਹਿ ਰਹੇ ਸੀ, ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਇਹ ਸਜ਼ਾ ਨਹੀਂ ਹੁੰਦੀ, ਇਹ ਤਨਖਾਹ ਹੁੰਦੀ ਹੈ।
ਜੀ ਜੀ
ਤਨਖਾਹ ਹੁੰਦੀ ਹੈ ਬੰਦੇ ਦੇ ਲਾਭ ਵਾਸਤੇ, ਬੰਦੇ ਦੇ ਹਿੱਤ ਵਾਸਤੇ।
ਹੂੰ
ਜਦੋਂ ਬੰਦੇ ਨੂੰ ਕੋਈ ਇਹ ਤਨਖਾਹ ਲੱਗਦੀ ਹੈ ਵੀ ਤੁਸੀਂ ਭਾਂਡੇ ਮਾਂਜੋ, ਤੁਸੀਂ ਜੋੜੇ ਸਾਫ਼ ਕਰੋ, ਤੁਸੀਂ ਝਾੜੂ ਮਾਰੋ, ਉਹ ਬੰਦੇ ਦਾ ਮਨ ਫਿਰ ਸਾਫ਼ ਕਰਦਾ ਵਾਧਾ ਹੁੰਦਾ, ਬੰਦੇ ਦੇ ਗੁਣ ਵੱਧਦੇ ਆ, ਉਹ ਗੁਣ ਘਟਦੇ ਆ। ਇਹ ਅੱਜ ਤਨਖਾਹ ਜਿਹੜੀ ਆ ਨਾ, ਉਹ ਲੱਗਣੀ ਆ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ? ਕਿਉਂਕਿ ਕਈ ਤਰ੍ਹਾਂ ਦੀਆਂ ਟਿੱਪਣੀਆਂ ਵੀ ਹੋਈਆਂ, ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋਏ, ਤਖਤ ਸਾਹਿਬ ਸੁਪਰੀਮ ਹੈ।
ਦੇਖੋ, ਆਪਾਂ ਨੂੰ ਆਪਾਂ ਇਹ ਨਾ ਜਿਹੜੀ ਥਾਂ ਆ, ਇਹ ਆਮ ਅਦਾਲਤਾਂ ਵਾਂਗੂ ਅਦਾਲਤ ਨਹੀਂ ਹੈ। ਆਮ ਅਦਾਲਤਾਂ ਦਾ ਸਿਸਟਮ ਹੁੰਦਾ ਕਿ ਇੱਕ ਛੋਟੀ ਅਦਾਲਤ ਨੇ ਕੋਈ ਕਾਰਵਾਈ ਕੀਤੀ, ਅਸੀਂ ਵੱਡੀ ਅਦਾਲਤ 'ਚ ਅਪੀਲ ਕਰ ਲੈਂਦੇ ਹਾਂ, ਉਹ ਹਾਈ ਕੋਰਟ ਚਲੇ ਗਏ, ਹਾਈ ਕੋਰਟ ਦੇ ਕੋਈ ਇਹੋ ਜਿਹੀ ਕਾਰਵਾਈ ਕੀਤੀ, ਪਰ ਸੁਪਰੀਮ ਕੋਰਟ ਚਲੇ ਜਾਂਦੇ। ਇੱਥੇ ਕੋਈ ਹੋਰ ਅਦਾਲਤ ਨਹੀਂ, ਇੱਥੇ ਜੋ ਆ ਇੱਥੇ ਇੱਕੋ ਹੀ ਅਦਾਲਤ ਆ, ਉਹੀ ਉਹੀ ਹਾਈ ਕੋਰਟ ਆ, ਉਹੀ ਸੁਪਰੀਮ ਕੋਰਟ ਆ। ਇਹ ਬਹੁਤ ਵੱਡਾ ਸਿਸਟਮ ਹੈ, ਇੱਕ ਬੜਾ ਵੱਡਾ ਨਿਜ਼ਾਮ ਹੈ ਇਹ। ਉਹ ਤੁਸੀਂ ਦੇਖੋ ਅੱਜ ਜਿਹੜੇ ਵੱਡੇ ਵੱਡੇ ਜਿਹਨਾਂ ਨੂੰ ਆਪਾਂ ਕਹਿੰਦੇ ਆ ਬਈ ਵੱਡੇ ਲੀਡਰ ਨੇ, ਅੱਜ ਇੱਥੇ ਆ ਕੇ ਉਹਨਾਂ ਨੇ ਸਭ ਨੇ ਝੁਕ ਜਾਣਾ। ਇਹੀ ਇਹੀ ਇਸ ਦਰ ਘਰ ਦੀ ਵਡਿਆਈ ਆ। ਤੇ ਇਹ ਆਪਾਂ ਨੂੰ ਇਹਦੇ ਬਾਰੇ ਬਿਲਕੁਲ ਕੋਈ ਨਾ, ਕਿਉਂਕਿ ਇਹ ਧਰਮ ਦਾ ਖੇਤਰ ਆ, ਰਾਜਨੀਤੀ ਦਾ ਖੇਤਰ ਨਹੀਂ ਹੈ, ਤੇ ਧਰਮ ਦੇ ਖੇਤਰ 'ਚ ਆਪਾਂ ਨੂੰ ਬਹੁਤਾ ਕਮੈਂਟ ਨਹੀਂ ਦੇਣਾ ਚਾਹੀਦਾ।
ਬਿਲਕੁਲ, ਕਿਉਂਕਿ ਤਖਤ ਸਾਹਿਬ ਤੋਂ ਜੋ ਸਿੰਘ ਸਾਹਿਬਾਨ ਨੇ ਫੈਸਲਾ ਦੇਣਾ, ਉਹਨੂੰ ਲੈ ਕੇ ਨਾ ਤਾਂ ਪਹਿਲਾਂ ਟਿੱਪਣੀ ਕੀਤੀ ਜਾ ਸਕਦੀ ਹੈ, ਨਾ ਹੀ ਸ਼ਾਇਦ ਬਾਅਦ ਦੇ ਵਿੱਚ ਕੋਈ ਟਿੱਪਣੀ ਕੀਤੀ ਜਾ ਸਕਦੀ ਹੈ।
ਨਾ ਬਾਤ ਬਿਲਕੁਲ ਜੋ
ਪਰ ਤੁਸੀਂ ਕਿਉਂਕਿ Akali dal ਦੇ ਸੁਖਬੀਰ ਸਿੰਘ ਬਾਦਲ ਧੜੇ ਦੇ ਨਾਲ ਤੁਸੀਂ ਜੁੜੇ ਹੋਏ ਹੋ, ਕਿਵੇਂ ਦੇਖਦੇ ਹੋ ਅੱਜ ਫੈਸਲਾ ਆ ਕਿਸ ਤਰ੍ਹਾਂ ਆ ਸਕਦਾ? ਹਾਲਾਂਕਿ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਜਿਹੜਾ ਅਧਿਕਾਰ ਖੇਤਰ ਸਿੰਘ ਸਾਹਿਬ ਦਾ, ਪਰ ਕੀ ਲੱਗਦਾ ਕਿਉਂਕਿ ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਦੇ ਮਾਮਲੇ ਦੇ ਵਿੱਚ ਹੋਇਆ ਸੀ, ਉਸ ਤਰ੍ਹਾਂ ਦੀਆਂ ਉਸ ਦੀਆਂ ਜਿਹੜੀਆਂ ਤਨਖਾਹ ਜਿਹੜੀ ਉਹ ਵੀ ਹੋ ਸਕਦੀ ਹੈ, ਕਿਉਂਕਿ ਉਹਨਾਂ ਨੂੰ ਤਾਂ ਇੱਕ ਤਰ੍ਹਾਂ ਦੀ ਸਜ਼ਾ ਵੀ ਨਾਲ ਲੱਗੀ, ਕਿਉਂਕਿ Akali dal ਦੇ ਵਿੱਚੋਂ ਬਾਹਰ ਕੀਤਾ ਗਿਆ।
ਉਹਦੀ ਉਹ ਉਹ ਦੇਖੋ, ਉਹ ਵਿਰਸਾ ਸਿੰਘ ਵਲਟੋਹਾ ਦਾ ਇੱਕ ਵੱਖਰਾ ਚੈਪਟਰ ਹੈ, ਉਹ ਇਸ ਚੈਪਟਰ 'ਚ ਸ਼ਾਮਲ ਨਹੀਂ, ਲੇਕਿਨ ਉਹ ਉਹ ਇੱਕ ਵੱਖਰਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਨਿਰਮਾਨਤਾ ਹੀ ਬਹੁਤ ਵਿਖਾਈ ਹੈ। ਪਹਿਲਾਂ ਉਹਨਾਂ ਨੇ ਕਿਹਾ ਕਿ ਜੋ ਕੁਝ ਇਹਨਾਂ ਨੇ ਕਿਹਾ ਮੈਂ ਸਭ ਕੁਝ ਆਪਣੀ ਝੋਲੀ ਪਾਉਂਦਾ, ਇਹ ਬੜੀ ਵੱਡੀ ਨਿਰਮਾਨਤਾ ਨੰਬਰ ਇੱਕ। ਨੰਬਰ ਦੋ, ਉਹਨਾਂ ਨੇ ਅਸਤੀਫਾ ਦੇ ਕੇ ਹੋਰ ਨਿਰਮਾਨਤਾ 'ਚ ਵਾਧਾ ਕੀਤਾ। ਉਹਨਾਂ ਅਸਤੀਫਾ ਦੇ ਦਿੱਤਾ, ਉਹਨੇ ਵੇਖਿਆ ਵੀ ਸਾਰੇ ਚਾਹੁੰਦੇ ਆ, ਉਹਨਾਂ ਅਸਤੀਫਾ ਦੇ ਕੇ ਆਪਣਾ ਛੱਡਤੀ ਜ਼ਿੰਮੇਵਾਰੀ। ਬਹੁਤ ਵੱਡੀ ਨਿਰਮਾਨਤਾ ਦਿਖਾਈ ਹੈ, ਕਿਉਂਕਿ ਇਹ ਮੈਂ ਕਈ ਵਾਰ ਦੇਖਿਆ ਜਿੰਨੇ ਕੋਈ ਵੱਡੇ ਵਿਅਕਤੀ ਹੁੰਦੇ ਉਨੀ ਵੱਡੀ ਉਹ ਗੱਲ ਕਰਦੇ ਆ। ਉਹਨੇ ਵੱਡੀਆਂ ਛਾਲਾਂ ਮਾਰੀਆਂ ਔਰ ਵੱਡਾ ਹੀ ਉਹਨੇ ਕਟਿਆ
ਅੱਛਾ, ਇੱਕ ਜੱਜ ਸਾਹਿਬ, ਜਿਹੜੇ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਸੀ, ਦਸ ਸਾਲ ਰਾਜ ਕਰਨ ਵਾਲੀ ਪਾਰਟੀ Akali dal, ਰਾਜ ਕਰਨ ਵਾਲੀ ਨਹੀਂ, ਪੰਥਕ ਨੁਮਾਇੰਦਾ ਪਾਰਟੀ ਤੌਰ ਤੇ ਦੇਖਿਆ ਗਿਆ, ਵੱਡੀਆਂ ਕੁਰਬਾਨੀਆਂ ਦੇ ਬਾਅਦ Akali dal ਹੋਂਦ ਦੇ ਵਿੱਚ ਆਇਆ, ਉਸ ਪਾਰਟੀ ਦੇ ਪ੍ਰਧਾਨ ਤੇ ਇਸ ਤਰ੍ਹਾਂ ਦਾ ਸਵਾਲ ਉੱਠ ਖੜਿਆ, ਇਸ ਤਰ੍ਹਾਂ ਦੇ ਇਲਜ਼ਾਮ ਲੱਗ ਗਏ, ਔਰ ਅੱਜ ਕਿਤੇ ਨਾ ਕਿਤੇ ਫੀਲ ਮਹਿਸੂਸ ਹੁੰਦਾ ਕਿ ਉਸ ਦੌਰ ਤੋਂ ਲੈ ਕੇ ਅੱਜ ਦਾ ਦਿਨ ਵੇਖਣਾ ਪਿਆ ਤੁਹਾਨੂੰ ਵੀ ਉਸ ਵੇਲੇ ਬਾਕੀ ਤੁਸੀਂ ਚੀਜ਼ਾਂ ਛੱਡ ਦਿਓ, ਸਰਸੇ ਵਾਲੇ ਸੌਦਾ ਸਾਹਿਬ ਨੂੰ ਮਾਫੀ ਦੇਣਾ ਤੁਹਾਨੂੰ ਲੱਗਦਾ ਕਿ ਗਲਤੀ ਹੋਈ?
ਜੀ। ਬਹੁਤ ਵੱਡੀਆਂ ਗਲਤੀਆਂ ਹੋਈਆਂ ਤੇ ਅੱਜ ਸਾਰਾ ਪੰਥ ਇੱਥੇ ਪੇਸ਼ ਹੋ ਰਿਹਾ।
ਦੇਖੋ, ਬਹੁਤ ਵੱਡੇ ਉਦੋਂ ਇਹਨੂੰ ਤੁਸੀਂ ਗਲਤੀ ਕਹੋ, ਇੱਕ ਅਣਗਹਿਲੀ ਕਹੋ, ਇਹ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਜਿਹੜੀਆਂ ਖੁਦ ਉਸ ਚੀਜ਼ ਨੂੰ ਉਹਨਾਂ ਨੇ ਕਬੂਲ ਕੀਤਾ, ਪ੍ਰਵਾਨ ਕੀਤਾ, ਉਹਦੇ ਤੋਂ ਮੁੱਕਰਿਆ ਨਹੀਂ ਕੋਈ। ਸਰ ਸੁਖਬੀਰ ਸਿੰਘ ਬਾਦਲ ਦੀ ਵੱਡੀ ਗੱਲ ਹੀ ਇਹ ਉਹਨਾਂ ਨੇ ਕੀਤੀ ਹੈ ਕਿ ਉਹਨਾਂ ਨੇ ਜਿਵੇਂ ਉਹਨਾਂ ਨੇ ਦੋਸ਼ ਲਾਏ, ਪਰ ਉਹਨਾਂ ਦੇ ਲਾਉਣ ਵਾਲਿਆਂ ਤੇ ਮੈਂ ਹੈਰਾਨ ਆ ਕਿ ਸਾਰਾ ਸਮਾਂ ਨਾਲ ਰਹੇ, ਦੋ ਤਿੰਨ ਇਲੈਕਸ਼ਨ ਲੜੀਆਂ ਉਹਨਾਂ ਨੇ, ਹੁਣ ਆ ਕੇ ਵੇਖਿਆ ਕਿ ਇਹ ਤਾਂ ਸਾਡੀ ਗੱਲ ਬਣਦੀ ਨਹੀਂ, ਇੱਕਦਮ ਤੋੜ ਕੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦੋਸ਼ ਲਾ ਦਿਓ ਤੇ ਆਪ ਪੱਲਾ ਝਾੜ ਕੇ ਪਾਸੇ ਹੋ ਗਏ। ਸਾਰੇ ਇਕੱਠੇ ਸੀ, ਸਾਰੇ ਮੰਤਰੀ ਸੀ, ਸਾਰੇ ਸਰਕਾਰਾਂ ਨਾਲ ਹੁੰਦੇ ਰਹੇ, ਸਾਰੇ ਮੈਂਬਰ ਪਾਰਲੀਮੈਂਟ ਬਣੇ ਰਹੇ, ਸਭ ਕੁਝ ਹੋਇਆ ਇਹਨਾਂ ਦਾ, ਲੇਕਿਨ ਉਹਨਾਂ ਨੇ ਆਪਦੇ ਨੂੰ ਕੋਸ਼ਿਸ਼ ਕੀਤੀ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੱਡੀ ਗੱਲ ਕੀਤੀ ਜਦੋਂ ਉਹਨਾਂ ਕਿਹਾ ਕਿ ਜੋ ਕੁਝ ਵੀ ਇਹਨਾਂ ਨੇ ਕਿਹਾ ਮੈਂ ਝੋਲੀ ਪਾਉਂਦਾ।
ਅੱਛਾ, Akali dal ਸੁਧਾਰ ਲਹਿਰ ਵਾਲਾ ਗਰੁੱਪ ਬੇਸ਼ੱਕ ਅੱਜ ਵੱਖਰਾ ਬਣ ਗਿਆ ਔਰ ਅੱਜ ਹਾਲਾਂਕਿ ਇਕੱਠੇ ਪੇਸ਼ ਹੋਣਾ, ਕਿਉਂਕਿ ਉਹਨਾਂ ਦੇ ਵਿੱਚੋਂ ਵੀ ਵਜ਼ਾਰਤ ਦਾ ਹਿੱਸਾ ਸੀ ਬਹੁਤ ਚਿਹਰੇ, ਪਰ ਪ੍ਰੇਮ ਸਿੰਘ ਚੰਦੂਮਾਜਰਾ ਹੋਣੀ ਕਹਿੰਦੇ ਨੇ ਅਸੀਂ ਤਾਂ ਆਪਦਾ ਆਪਦੀ ਗਲਤੀ ਪਹਿਲਾਂ ਹੀ ਮੰਨ ਲਈ ਸੀ ਜਾ ਕੇ।
ਸਾਰਾ ਨਹੀਂ ਮੰਨ ਲਈ ਸੀ, ਘੱਟ ਕੋਈ ਅੰਦਰੋਂ ਦੀ ਸਾਰੇ ਮੰਨੀ ਬੈਠੇ ਸੀ ਗਲਤੀਆਂ ਹੋਈਆਂ, ਕਿਉਂਕਿ ਸੰਗਤ ਜਿਹੜੀ ਹੈ ਨਾ ਉਹ ਪੀਪਲ are the best ਜੱਜ। ਉਹ ਸੰਗਤ ਵਿੱਚ ਹਰ ਸੰਗਤ ਹਰ ਪ੍ਰਭ ਵਸੇ ਜੀਓ, ਮਹਾਰਾਜ ਨੇ ਵੀ ਕਿਹਾ। ਫੈਸਲਾ ਸੰਗਤ ਦੇ ਰਹੀ ਸੀ ਵਾਰ-ਵਾਰ, ਦੋ ਤਿੰਨ ਇਲੈਕਸ਼ਨਾਂ ਹੋਈਆਂ, ਉਹਨਾਂ ਦੇ ਫੈਸਲੇ ਆ ਗਏ। ਉਸ ਕਰਕੇ ਇਹ ਕੋਈ ਸ਼ੱਕ ਨਹੀਂ ਕਿ ਜਦੋਂ ਇਹ ਗੱਲ ਹੋਈ ਉਹ ਉਹ ਉਹਨਾਂ ਨੇ ਉਹਨਾਂ ਨੇ ਸਾਰਾ ਕੁਝ ਜਿਹੜਾ ਕਿਹਾ ਉਹ ਸਾਰਾ ਕੁਝ ਮੰਨ ਲਿਆ। ਲੇਕਿਨ ਮੈਂ ਉਹਨਾਂ ਦਾ ਸੁਧਾਰ ਲਹਿਰ ਦੀ, ਮੈਂ ਉਹਨੂੰ ਵਿਗਾੜ ਲਹਿਰ ਕਹਿੰਦਾ। ਉਹ ਸੁਧਾਰ ਲਹਿਰ ਘੱਟ ਤੇ ਵਿਗਾੜ ਲਹਿਰ ਜ਼ਿਆਦਾ ਸੀ, ਕਿਉਂਕਿ ਪਹਿਲਾਂ ਸਾਰੇ ਇਕੱਠੇ ਸੀ, ਹੁਣ ਆਪਾਂ ਆਪਸ ਵਿੱਚ ਟੁੱਟ ਕੇ ਤੇ ਕੀ ਲੱਭ ਲਾਂਗੇ।
ਅੱਛਾ, ਅੱਜ ਫੈਸਲੇ ਤੋਂ ਬਾਅਦ ਕੀ ਸਮਝਦੇ ਹੋ, ਕੀ ਮਹਿਸੂਸ ਕਰਦੇ ਹੋ ਕਿ ਫੈਸਲੇ ਤੋਂ ਬਾਅਦ ਤੁਹਾਨੂੰ ਪੋਲੀਟੀਕਲੀ ਕੀ ਦਿਖਦਾ ਔਰ ਉਸ ਤੋਂ ਬਾਅਦ ਸੰਗਤ ਦੇ ਤੁਹਾਨੂੰ ਕੀ ਲੱਗਦਾ ਹੈ ਕਿ ਸੰਗਤ ਦੇ ਜ਼ਿਹਨ ਦੇ ਵਿੱਚ ਜਾਂ ਸੰਗਤ ਦੇ ਮਨ ਦੇ ਵਿੱਚ ਜਿਹੜਾ ਰੋਸ ਹੈ, ਗੁੱਸਾ ਹੈ, ਉਹਦੇ 'ਚ ਕੋਈ ਤਬਦੀਲੀ ਆ ਪਾਏਗੀ?
ਦੇਖੋ, ਜਦੋਂ ਗੁਰੂ ਦੇ ਦਰ ਤੇ ਜਦੋਂ ਗੁਰੂ ਦੇ ਆਪਾਂ ਦਰ ਤੇ ਆ ਜਾਂਦੇ ਨਾ ਜੀ, ਉਸ ਵੇਲੇ ਗੁਰੂ ਦੇ ਦਰ ਤੇ ਆ ਕੇ ਫਿਰ ਗੁਰੂ ਜਾਮਣ ਹੋ ਜਾਂਦਾ। ਜਦੋਂ ਮਨੁੱਖ ਆ ਕੇ ਢਾਈ ਪਿਆ, ਜੋ ਸ਼ਰਨੇ ਆਵੇ ਤੇ ਕੰਠ ਲਾਵੇ, ਉਹਨੂੰ ਤਾਂ ਰੱਬ ਫਿਰ ਆਪਣੇ ਗਲੇ, ਕੰਠ ਦਾ ਗਲਾ, ਆਪਾਂ ਕਹਿੰਦੇ ਗਲੇ ਮਿਲੀਏ, ਉਹਨੂੰ ਰੱਬ ਫਿਰ ਆਪਣੇ ਗਲੇ ਨਾਲ ਲਾ ਦਿੰਦਾ। ਗੁਰਬਾਣੀ ਦਾ ਫਰਮਾਨ ਹੈ, ਠੀਕ ਹੈ। ਇਹ ਬਿਰਧ ਸੁਆਮੀ ਸੰਤਾ, ਇਹ ਉਹਦਾ ਬਿਰਧ ਅਕਾਲ ਪੁਰਖ ਵਾਹਿਗੁਰੂ ਦਾ, ਮਹਾਰਾਜ ਦਾ। ਇਹ ਬਿਰਧ ਵਾਲਾ ਸ਼ਰਨੀ ਆ ਗਿਆ, ਉਹਨੂੰ ਨੇ ਗਲੇ ਲਾ ਲੈਣਾ। ਜਦੋਂ ਗੁਰੂ ਨੇ ਗਲੇ ਲਾ ਲਿਆ ਤੇ ਫਿਰ ਸੰਗਤ ਨਾਲ ਹੀ ਹੈ ਸਾਰੀ।
ਤਾਂ ਅਮਰਜੀਤ ਸਿੰਘ ਚਾਵਲਾ ਹੋਣੀ ਕਹਿੰਦੇ ਨੇ ਜੀ ਕਿ ਗਲਤੀਆਂ ਹੋਈਆਂ, ਕੁਝ ਕੁ ਨੇ ਪਹਿਲਾਂ ਮੰਨੀਆਂ, ਕੁਝ ਕੁ ਨੇ ਅੰਦਰੋਂ ਅੰਦਰ ਹੀ ਮੰਨੀਆਂ, ਪਰ ਅੱਜ ਫੈਸਲੇ ਦਾ ਦਿਨ ਹੈ, ਵੱਡਾ ਦਿਨ ਹੈ ਔਰ ਕਹਿੰਦੇ ਨੇ ਕਿ ਜੋ ਤਖਤ ਸਾਹਿਬ ਤੋਂ ਫੈਸਲਾ ਆਏਗਾ, ਦੁਨਿਆਵੀ ਅਦਾਲਤਾਂ ਦੇ ਵਿੱਚ ਤਾਂ ਬੇਸ਼ੱਕ ਅਪੀਲ ਦਲੀਲ ਦੀ ਗੱਲ ਹੋ ਜੇ, ਪਰ ਗੁਰੂ ਦੀ ਅਦਾਲਤ ਤਖਤ ਸਾਹਿਬ ਤੇ ਆ ਕੇ ਸਿੰਘ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਸਿਰ ਨੀਵਾਂ ਕਰਕੇ ਜੋ ਫੈਸਲਾ ਹੁੰਦਾ ਉਸ ਤੇ ਕਿੰਤੂ ਪਰੰਤੂ ਨਹੀਂ ਹੋ ਸਕਦੀ। ਤਾਂ ਤੁਹਾਨੂੰ ਅੰਦਰ ਵੀ ਦਰਸ਼ਨ ਕਰਵਾ ਦਿੰਨੇ ਆ ਔਰ ਇਹ ਸ਼੍ਰੀ ਅਕਾਲ ਤਖਤ ਸਾਹਿਬ ਵਾਲਾ ਵਾਲੀ ਡਿਊਟੀ ਹੈ ਜਿਹੜੀ ਜਿੱਥੋਂ ਸੰਗਤ ਅੰਦਰ ਜਾਂਦੀ ਹੈ, ਤੁਹਾਨੂੰ ਦਰਸ਼ਨ ਵੀ ਨਾਲ ਨਾਲ ਕਰਵਾ ਦਈਏ। ਔਰ ਅੱਜ ਇੱਥੇ ਥੋੜੀ ਦੇਰ ਬਾਅਦ, ਹਾਲਾਂਕਿ ਗੁਰੂ ਦੇ ਦਰ ਤੇ ਤਾਂ ਹਮੇਸ਼ਾ ਹੀ ਚਹਿਲ ਪਹਿਲ, ਇੱਥੇ ਤਾਂ ਹਰ ਕੋਈ ਨਿਮਾਣਾ ਸਿੱਖ ਬਣ ਕੇ ਆਉਂਦਾ, ਚਹਿਲ ਪਹਿਲ ਇਸੇ ਤਰ੍ਹਾਂ ਰਹਿੰਦੀ ਹੈ, ਸੰਗਤ ਦੇ ਦਰਸ਼ਨ ਦਿਦਾਰੇ ਇਸੇ ਤਰ੍ਹਾਂ ਹੁੰਦੇ ਨੇ।
ਨਪਿੰਦਰ, ਤੁਹਾਡੇ ਤੋਂ ਜਾਨਣਾ ਚਾਹਾਂਗੇ ਜੇ ਮਿਸਾਲੀ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਸੁਣਾਈ ਜਾ ਸਕਦੀ ਹੈ, ਜਾਏਗੀ, ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿੱਦਾਂ ਦੇ ਇੰਤਜ਼ਾਮਾਤ ਕੀਤੇ ਗਏ ਨੇ? ਜ਼ਾਹਰ ਜਿਹੀ ਗੱਲ ਹੈ ਕਿ ਸਮਰਥਕਾਂ 'ਚ ਕਾਫੀ ਰੋਸ ਵੇਖਣ ਨੂੰ ਮਿਲੇਗਾ, ਹਾਲਾਂਕਿ ਕਿੰਤੂ ਪਰੰਤੂ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਸਜ਼ਾ ਜਾਂ ਫੈਸਲਾ ਸੁਣਾਇਆ ਜਾਏਗਾ ਉਸ ਤੇ ਨਹੀਂ ਕੀਤਾ ਜਾ ਸਕਦਾ।
ਦੇਖੋ, ਇਸ ਮਸਲੇ ਦੇ ਵਿੱਚ ਜਿਹੜਾ ਪੁਲਿਸ ਦਾ ਦਾਇਰਾ, ਪੁਲਿਸ ਦਾ ਅਧਿਕਾਰ ਖੇਤਰ, ਉਹ ਦਰਬਾਰ ਸਾਹਿਬ ਤੋਂ ਬਾਹਰ-ਬਾਹਰ ਆ।
ਹੂੰ
ਉਹ ਸੜਕਾਂ ਤੇ ਮੈਨੇਜ ਕਰ ਸਕਦੇ ਨੇ।
ਹੂੰ
ਉਹ ਸੜਕਾਂ ਤੋਂ ਜਾਂ ਦਰਬਾਰ ਸਾਹਿਬ ਦੇ ਦਾਇਰੇ ਦੇ ਅੰਦਰ ਜਾਂ ਪਰਿਕਰਮਾ ਦੇ ਅੰਦਰ, ਇਸ ਤੋਂ ਬਾਅਦ ਉਹਨਾਂ ਦਾ ਕੋਈ ਅਧਿਕਾਰ ਖੇਤਰ ਨਹੀਂ।
ਹੂੰ
ਹਾਂ, ਕਈ ਵਾਰ ਸਿਵਲ ਸਾਦੇ ਕੱਪੜਿਆਂ ਦੇ ਵਿੱਚ ਅੰਦਰ ਥੋੜਾ ਬਹੁਤਾ ਧਿਆਨ ਜ਼ਰੂਰ ਰੱਖਿਆ ਜਾਂਦਾ, ਪਰ ਇੱਥੇ ਕਿਉਂਕਿ ਗੁਰੂ ਦਾ ਦਰ ਹੈ, ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਜਿਹੜੇ ਨੇ ਲਾਏ ਜਾਂਦੇ ਨੇ, ਉਹਨਾਂ ਦਾ ਆਪਣਾ ਪ੍ਰਬੰਧ ਕੀਤਾ ਜਾਂਦਾ, ਤਾਂ ਉਹ ਆਪਣੇ ਪੱਧਰ ਤੇ ਜਿਹੜਾ ਹੈਗਾ ਇੱਥੇ ਦੀ ਹਰਜਿੰਦਰ ਸਿੰਘ ਧਾਮੀ ਹੁਣੀ ਨਜ਼ਰ ਆ ਰਹੇ ਨੇ।
ਹੂੰ
ਤਾਂ ਦੇਖੋ, ਪੁਲਿਸ ਹੈ ਜਿਹੜੀ ਉਹ ਬਾਹਰ ਦਾ ਪ੍ਰਬੰਧ ਕਰ ਸਕਦੀ ਹੈ ਕਿ ਕਿਸ ਤਰ੍ਹਾਂ ਦੀ ਜਿਹੜਾ ਰਸਤੇ ਕਲੀਅਰ ਕੀਤੇ ਜਾਣ, ਉਸ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ।
ਹੂੰ ਹੂੰ
ਹਰਜਿੰਦਰ ਸਿੰਘ ਧਾਮੀ ਤੁਹਾਨੂੰ ਸਾਹਮਣੇ ਨਜ਼ਰ ਆ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਔਰ ਇੱਥੇ ਫਿਲਹਾਲ ਪ੍ਰਬੰਧ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਇੱਥੇ ਸੁਖਬੀਰ ਸਿੰਘ ਬਾਦਲ ਔਰ ਜਿਹੜੇ ਉਹਨਾਂ ਦੇ ਨਾਲ ਕੈਬਨਿਟ ਦਾ ਹਿੱਸਾ ਰਹੇ ਉਸ ਵੇਲੇ ਚਿਹਰੇ Akali dal ਦੇ, ਉਹ ਸਾਰਿਆਂ ਨੇ ਇੱਥੇ ਆ ਕੇ ਪੇਸ਼ ਹੋਣਾ, ਨਤਮਸਤਕ ਹੋਣਾ, ਉਸਦੇ ਪ੍ਰਬੰਧ ਕੀਤੇ ਜਾ ਰਹੇ ਨੇ।
ਹੂੰ ਹੂੰ
ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਦਿਦਾਰੇ ਵੀ ਕਰ ਰਹੇ ਹੋ ਔਰ ਇੱਥੇ ਜਦੋਂ ਉਹ ਚਿਹਰੇ ਇੱਕ ਵਜੇ ਦੇ ਕਰੀਬ,
ਨਪਿੰਦਰ, ਪੂਰਾ ਪ੍ਰੋਸੈਸ ਤੁਹਾਡੇ ਤੋਂ ਸਮਝਣਾ ਚਾਹਾਂਗੇ। ਅਕਾਲ ਤਖਤ ਸਾਹਿਬ ਦੀ ਫਸੀਲ ਤੇ ਜਥੇਦਾਰ ਸਾਹਿਬ ਉੱਥੇ ਖਲੋਣਗੇ, ਫੈਸਲਾ ਉਹਨਾਂ ਦੇ ਵੱਲੋਂ ਸੁਣਾਇਆ ਜਾਏਗਾ, ਤੇ ਹੇਠਲੇ ਪਾਸੇ ਸੁਖਬੀਰ ਸਿੰਘ ਬਾਦਲ ਸਮੇਤ ਜਿੰਨੇ ਵੀ ਤਮਾਮ ਆਗੂਆਂ ਨੂੰ ਤਲਬ ਕੀਤਾ ਗਿਆ ਉਹ ਉੱਥੇ ਖਲੋਣਗੇ। ਉਸ ਦੇ ਨਾਲ ਹੀ ਜੋ ਤਤਕਾਲੀ ਕੈਬਨਿਟ ਮੰਤਰੀ ਰਹੇ ਨੇ, ਵਜ਼ਾਰਤ ਦਾ ਹਿੱਸਾ ਰਹਿਣਗੇ, ਉਹ ਉੱਥੇ ਖਲੋਣਗੇ ਤੇ ਉੱਪਰਲੇ ਪਾਸੇ ਖੜੇ ਹੋ ਕੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਜਾਏਗਾ।
ਦੇਖੋ ਦੇਖੋ ਵੈਸੇ ਤਾਂ ਹਰ ਸਿੱਖ ਇਸ ਪ੍ਰਕਿਰਿਆ ਤੋਂ ਜਾਣੂ ਆ, ਦਿਖਾ ਦਿੰਨੇ ਆ ਸਾਹਮਣੇ ਇਤਿਹਾਸਕ ਫਸੀਲ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸਿੰਘ ਸਾਹਿਬ ਜਿਹੜੇ ਨੇ ਉਹ ਇੱਥੇ ਖੜੇ ਨਜ਼ਰ ਆਉਣਗੇ ਜਦੋਂ ਫੈਸਲਾ ਸੁਣਾਉਣਗੇ, ਔਰ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਬਾਕੀ ਸਾਥੀ ਉਹ ਤੁਹਾਨੂੰ ਹੇਠਾਂ ਨਜ਼ਰ ਆਉਣਗੇ, ਜਿੱਥੇ ਸੰਗਤ ਜਿਹੜੀ ਨਜ਼ਰ ਆਉਂਦੀ ਹੈ, ਤੇ ਇੱਥੇ ਉਹ ਪੇਸ਼ ਹੁੰਦੇ ਨਜ਼ਰ ਆਉਣਗੇ।
ਹੂੰ
ਔਰ ਇੱਥੇ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਬਾਕੀ ਸਾਥੀ ਜਿਹੜੇ ਨੇ ਉਹ ਪੇਸ਼ ਹੋਣਗੇ, ਤਾਂ ਫਸੀਲ ਤੋਂ ਖੜ ਕੇ ਸਿੰਘ ਸਾਹਿਬ ਜਿਹੜੇ ਨੇ ਉਹ ਆਪਣਾ ਫੈਸਲਾ ਸੁਣਾਉਣਗੇ। ਸਾਡੇ ਸਾਥੀ ਰਜੀਵ ਸਾਡੇ ਨਾਲ ਨੇ, ਉਹਨਾਂ ਤੋਂ ਪੂਰੀ ਪ੍ਰਕਿਰਿਆ, ਕਿਉਂਕਿ ਉਹ ਹਮੇਸ਼ਾ ਇੱਥੇ ਹਾਜ਼ਰ ਹੁੰਦੇ ਨੇ, ਨਤਮਸਤਕ ਹੁੰਦੇ ਨੇ ਜਿਸ ਵੇਲੇ ਅਜਿਹੇ ਫੈਸਲੇ ਸੁਣਾਏ ਜਾਂਦੇ ਨੇ।
ਹੂੰ
ਤਾਂ ਕਿਉਂਕਿ ਦਾਇਰਾ ਜਿਹੜਾ ਹੈਗਾ ਉਹ ਬੜਾ ਲਿਮਟਿਡ ਹੈ, ਅਸੀਂ ਇਸ ਤੋਂ ਅੱਗੇ ਚਲੇ ਗਏ ਸੀ, ਪਰ ਇਸ ਤੋਂ ਅੱਗੇ ਜਾਣ ਤੋਂ ਖੈਰ ਮਨਾਹੀ ਹੈ, ਕਿਉਂਕਿ ਅੰਦਰ ਦੀ ਪ੍ਰਕਿਰਿਆ ਗੁਰੂ ਦੇ ਦਰ ਤੇ ਜਿਹੜਾ ਹੈਗਾ ਕਿਸੇ ਕਿਸਮ ਦੀ ਕੋਈ ਅਜਿਹਾ ਸ਼ਬਦ ਨਾ ਤੁਹਾਡੇ ਮੂੰਹੋਂ ਜਿਹੜਾ ਹੈਗਾ ਬੋਲਿਆ ਜਾਵੇ। ਇਸ ਕਰਕੇ ਗੁਰੂ ਦੇ ਦਰ ਤੋਂ ਡਿਊਟੀ ਤੱਕ ਸਾਨੂੰ ਜਿਹੜੀ ਰਾਤ ਰਜੀਵ ਸਾਡੇ ਨਾਲ ਨੇ। ਰਜੀਵ, ਸਮਝਣਾ ਚਾਹਾਂਗੇ, ਹਾਲਾਂਕਿ ਹਮੇਸ਼ਾ ਤੁਸੀਂ ਦੱਸਦੇ ਰਹਿੰਦੇ ਹੋ, ਥੋੜਾ ਇਧਰ ਆ ਜਾਓ, ਦੱਸਦੇ ਰਹਿੰਦੇ ਹੋ, ਥੋੜਾ ਇੱਕ ਵਾਰੀ ਸਮਝਾਓਗੇ ਕਿ ਕਿਸ ਤਰ੍ਹਾਂ ਦੀ ਪ੍ਰਕਿਰਿਆ ਜਦੋਂ ਸਿੰਘ ਸਾਹਿਬ ਫਸੀਲ ਤੇ ਖੜੇ ਨਜ਼ਰ ਆਉਣਗੇ, ਫੈਸਲਾ ਸੁਣਾ ਰਹੇ ਹੋਣਗੇ, ਤਾਂ ਉਸ ਵੇਲੇ ਇੱਥੇ ਕਿਸ ਤਰ੍ਹਾਂ ਦੀ ਤਸਵੀਰ ਹੋਏਗੀ?
ਹੂੰ
ਆ ਬਿਲਕੁਲ, ਜਦੋਂ ਕੋਈ ਵੀ ਸਿੱਖ ਜਿਹੜਾ ਉਸ ਦੇ ਖਿਲਾਫ, ਕਿਉਂਕਿ ਇੱਕ ਮੈਂ ਪਹਿਲਾਂ ਸੌਖੇ ਸ਼ਬਦਾਂ ਦੇ ਵਿੱਚ ਸਮਝਾ ਦਿਆਂ ਕਿ ਜਿਹੜੀਆਂ ਦੁਨਿਆਵੀ, ਹਾਲਾਂਕਿ ਜਿਹੜੇ ਚਾਵਲਾ ਸਾਹਿਬ ਵੀ ਜਦੋਂ ਗੱਲ ਕਰ ਰਹੇ ਸੀ ਕਿ ਦੁਨਿਆਵੀ ਅਦਾਲਤਾਂ ਦੇ ਵਿੱਚ ਇੱਕ ਲੋਅਰ ਕੋਰਟ ਹੁੰਦੀ ਹੈ, ਉਸ ਤੋਂ ਅੱਗੇ ਫਿਰ ਜਿਹੜੀ ਹੈ ਹਾਈ ਕੋਰਟ ਹੈ, ਫਿਰ ਸੁਪਰੀਮ ਕੋਰਟ ਹੈ, ਤਾਂ ਇਹ ਸਿੱਖਾਂ ਦੀ ਸਰਵਉੱਚ ਅਦਾਲਤ ਹੈ ਸ਼੍ਰੀ ਅਕਾਲ ਤਖਤ ਸਾਹਿਬ। ਤਾਂ ਜਦੋਂ ਕੋਈ ਵੀ ਸਿੱਖ ਸਭ ਤੋਂ ਪਹਿਲਾਂ akal takht sahib ਦੇ ਇੱਥੇ ਦਫ਼ਤਰ ਦੇ ਵਿੱਚ ਲਿਖਤੀ ਸ਼ਿਕਾਇਤ ਪਹੁੰਚਦੀ ਹੈ, ਫਿਰ ਉਹਦੇ ਉੱਤੇ ਸਿੰਘ ਸਾਹਿਬ ਜੋ ਹੈ ਉਹ ਪੜਤਾਲ ਉਸ ਦੀ ਕਰਦੇ ਨੇ। ਜੇਕਰ ਕੋਈ ਦੋਸ਼ੀ ਪਾਇਆ ਜਾਂਦਾ ਫਿਰ ਉਸ ਨੂੰ ਜੋ ਹੈ ਪਹਿਲਾਂ akal takht sahib ਤੇ ਬੁਲਾ ਕੇ ਇਸੇ ਫਸੀਲ ਤੋਂ ਉਸ ਨੂੰ ਜੇਕਰ ਤਨਖਾਹ ਲਗਾਉਣੀ ਹੈ ਤਾਂ ਤਨਖਾਹ ਦੀ ਵੀ ਮੈਂ ਪਰਿਭਾਸ਼ਾ ਥੋੜੀ ਜਿਹੀ ਸਮਝਾ ਦਿਆਂ ਕਿ ਤਨਖਾਹ ਦਾ ਮਤਲਬ ਇਹ ਹੁੰਦਾ ਕਿ ਕਿਸੇ ਦੇ ਪਹਿਲਾਂ ਤਨਖਾਹੀਆ, ਮਾਫ ਕਰਨਾ, ਤਨਖਾਹ ਤਾਂ ਸਜ਼ਾ ਹੋ ਗਈ, ਪਹਿਲਾਂ ਤਨਖਾਹੀਆ ਕਰਾਰ ਦਿੱਤਾ ਜਾਂਦਾ ਕਿ ਜੇਕਰ ਤੁਹਾਡੇ ਖਿਲਾਫ ਜਾਂ ਮੇਰੇ ਖਿਲਾਫ ਕੋਈ ਸ਼ਿਕਾਇਤ ਆ ਤਾਂ ਜੇਕਰ ਉਹ ਦੋਸ਼ ਸਿੱਧ ਹੋ ਜਾਂਦੇ ਨੇ ਤਾਂ ਫਿਰ ਉਹ ਸਿੱਖ ਜੋ ਹੈ ਉਹ ਤਨਖਾਹੀਆ ਕਹਾਉਂਦਾ ਹੈ। ਔਰ ਤਨਖਾਹੀਆ ਸਿੱਖ ਉਦੋਂ ਤੱਕ ਤਨਖਾਹੀਆ ਰਹਿੰਦਾ ਜਦੋਂ ਤੱਕ ਉਸ ਨੂੰ ਤਨਖਾਹ ਜਿਹੜੀ ਹੈ ਉਹ ਨਹੀਂ ਲਗਾ ਦਿੱਤੀ ਜਾਂਦੀ, ਯਾਨੀ ਕਿ ਧਾਰਮਿਕ ਸਜ਼ਾ ਜਿਹੜੀ ਪੰਥਕ ਰਵਾਇਤਾਂ ਦੇ ਮੁਤਾਬਕ ਹੈ ਤਾਂ ਬਿਲਕੁਲ ਅੱਜ ਜੋ ਹੈ ਜਿਹੜੀ ਫਸੀਲ ਦੀ ਅਸੀਂ ਤਸਵੀਰ ਦਿਖਾਈ, ਉੱਥੋਂ ਪੰਜ ਸਿੰਘ ਸਾਹਿਬਾਨ ਜੋ ਨੇ ਪਹਿਲਾਂ ਇੱਥੇ ਮੀਟਿੰਗ ਕੀਤੀ ਜਾਏਗੀ, ਉਸ ਤੋਂ ਬਾਅਦ ਸਿੰਘ ਸਾਹਿਬਾਨ ਉੱਪਰ ਫਸੀਲ ਤੇ ਹੋਣਗੇ ਔਰ ਹੇਠਾਂ ਜਿੰਨੇ ਵੀ ਸਿੱਖ ਨੇ ਉਹ ਪੂਰਨ ਜਿਹੜੇ ਸਿੱਖੀ ਦੇ, ਕਿਉਂਕਿ ਅੰਮ੍ਰਿਤਧਾਰੀ ਸਿੱਖ ਨੂੰ ਹੀ ਤਨਖਾਹ ਲਗਾਈ ਜਾਂਦੀ ਹੈ, ਤਾਂ ਉਹ ਗਲ ਦੇ ਵਿੱਚ ਪਰਨਾ ਪਾ ਕੇ ਜੋ ਹੈ ਉਹ ਥੱਲੇ ਇੱਕ ਨਿਮਾਣੇ ਸਿੱਖ ਦੇ ਵਾਂਗ ਹੱਥ ਜੋੜ ਕੇ ਖੜੇ ਨਾ, ਬਿਲਕੁਲ ਇਹ ਵੀ ਜਿਹੜਾ ਉਸ ਦਾ ਇੱਕ ਹਿੱਸਾ ਹੈ ਕਿ ਜਿਹੜੇ ਕਕਾਰ ਨੇ ਉਹ ਉਸਦੇ ਦਿਖਾਈ ਦੇਣੇ ਚਾਹੀਦੇ ਨੇ।
ਔਰ ਉਸ ਨੂੰ ਪੂਰੀ ਨਹੀਂ ਕਰ ਲੈਂਦਾ। ਦਾੜਾ ਪ੍ਰਕਾਸ਼ ਕਰਕੇ।
ਜੇਕਰ ਉਸਨੇ ਸ੍ਰੀ ਸਾਹਿਬ ਕਿਰਪਾਨ ਪਾਈ ਹੈ ਤਾਂ ਉਹ ਵੀ ਉੱਪਰ ਦੀ ਪਾ ਕੇ ਉੱਥੇ ਜੋ ਹੈ akal takht sahib ਦੇ ਸਾਹਮਣੇ ਨਿਮਾਣੇ ਸਿੱਖਾਂ ਵਾਂਗ ਇਸ ਜਿਸ ਤਰੀਕੇ ਦੇ ਨਾਲ ਮੈਂ ਇਸ ਵੇਲੇ ਖੜਾ ਤਾਂ ਇਸੇ ਹੀ ਮੁਦਰਾ ਦੇ ਵਿੱਚ ਹਰ ਇੱਕ ਸਿੱਖ ਨਜ਼ਰ ਆਉਂਦਾ ਹੈ। ਔਰ ਉੱਥੇ ਜੇਕਰ ਉੱਪਰੋਂ ਸਿੰਘ ਸਾਹਿਬ ਕੋਈ ਸਵਾਲ ਕਰ ਰਹੇ ਨੇ ਤਾਂ ਉੱਥੇ ਕਿੰਤੂ ਪਰੰਤੂ ਦੀ ਵੀ ਕੋਈ ਇੱਕ ਪਰਸੈਂਟ ਵੀ ਜਿਹੜੀ ਗੁੰਜਾਇਸ਼ ਹੈ ਉਹ ਨਹੀਂ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕੁਝ ਸਿੱਖ ਪਹੁੰਚੇ ਸੀ ਤਾਂ ਉਹਨਾਂ ਨੇ ਜਦੋਂ ਅੱਗੇ ਕੋਈ ਸਵਾਲ ਜਵਾਬ ਕਰਦੇ ਚਾਹੇ, ਕਿਉਂਕਿ ਸਵਾਲ ਜਵਾਬ ਦਾ ਜਿਹੜਾ ਸਮਾਂ ਹੈ ਉਹ ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਪਹਿਲਾਂ ਲਿਖਤੀ ਆਪਣਾ ਸਪਸ਼ਟੀਕਰਨ ਦੇ ਚੁੱਕੇ ਨੇ, ਉਸ ਤੋਂ ਬਾਅਦ ਉਹ ਇਸੇ ਥਾਂ ਤੇ ਆ ਕੇ ਇੱਕ ਮੰਗ ਵੀ ਕਰਦੇ ਨੇ ਕਿ ਜਲਦ ਜਿਹੜਾ ਫੈਸਲਾ ਲਿਆ ਜਾਵੇ, ਤਾਂ ਉਸ ਤੋਂ ਪਹਿਲਾਂ ਦਾ ਸਮਾਂ ਹੁੰਦਾ।
ਜੀ ਜੀ ਜੀ
ਪਰ ਅੱਜ ਸਿਰਫ ਤੇ ਸਿਰਫ ਫੈਸਲਾ ਜੋ ਹੈ akal takht sahib ਦੇ ਜਥੇਦਾਰ ਵੱਲੋਂ ਹੀ ਸੁਣਾਇਆ ਜਾਣਾ ਔਰ ਹਰ ਕਿਸੇ ਨੂੰ ਉਹ ਮੰਨਣਾ ਵੀ ਪੈਣਾ।
ਉਸ ਤੋਂ ਬਾਅਦ ਨਹੀਂ ਜੀ। ਤਾਂ ਰਜੀਵ ਨੇ ਬੜਾ ਕਲੀਅਰ ਟੈਕਨੀਕਲੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਕਿ ਅੱਜ ਕਿੰਤੂ ਪਰੰਤੂ ਨਹੀਂ ਹੋ ਸਕਦਾ, ਕਿੰਤੂ ਪਰੰਤੂ ਇਸ ਅਦਾਲਤ 'ਚ ਨਹੀਂ ਹੋ ਸਕਦਾ, ਤਖਤ ਸਾਹਿਬ ਤੇ ਕਿੰਤੂ ਪਰੰਤੂ ਨਹੀਂ ਹੋ ਸਕਦਾ।
ਹੂੰ
ਜੋ ਤਖਤ ਸਾਹਿਬ ਤੋਂ ਸਵਾਲ ਹੋਣਾ ਜਾਂ ਫੈਸਲਾ ਸੁਣਾਇਆ ਜਾਣਾ, ਉਹਦਾ ਸਿਰਫ ਜਵਾਬ ਜਿਹੜਾ ਦਿੱਤਾ ਜਾਣਾ, ਤੇ ਉਸ ਤੋਂ ਬਾਅਦ ਜਿਹੜੀ ਤਨਖਾਹ ਤਖਤ ਸਾਹਿਬ ਤੋਂ ਸਿੰਘ ਸਾਹਿਬ ਸੁਣਾਉਂਦੇ ਨੇ ਉਸ ਨੂੰ ਪ੍ਰਵਾਨ ਕਰਨਾ ਪੈਣਾ। ਤਾਂ ਅੱਜ ਨਿਮਾਣੇ ਸਿੱਖ ਦੇ ਵਜੋਂ ਪੇਸ਼ ਹੋਣਾ ਸੁਖਬੀਰ ਸਿੰਘ ਬਾਦਲ, Akali dal ਦੇ ਪ੍ਰਧਾਨ ਜਿਹੜੇ ਅਸਤੀਫਾ ਦੇ ਚੁੱਕੇ ਨੇ, ਔਰ ਉਹਨਾਂ ਤੋਂ ਇਲਾਵਾ ਜਦੋਂ ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਹੋਇਆ ਕਰਦੇ ਸੀ ਤਾਂ ਉਹਨਾਂ ਦੇ ਨਾਲ ਕੈਬਨਿਟ ਦੇ ਵਿੱਚ ਜਿਹੜੇ ਵਜ਼ੀਰ ਸਾਥੀ ਸੀ, ਅੱਜ ਸਾਰੇ ਪੇਸ਼ ਹੋਣਗੇ। ਇੱਕ ਵਜੇ ਦੇ ਕਰੀਬ ਉਮੀਦ ਹੈ ਕਿ ਉਹ ਪੇਸ਼ ਹੋਣਗੇ ਤੇ ਉਸ ਤੋਂ ਬਾਅਦ ਸਿੰਘ ਸਾਹਿਬ ਆਪਣਾ ਫੈਸਲਾ ਸੁਣਾ ਦੇਣਗੇ। ਉਸ ਤੋਂ ਪਹਿਲਾਂ ਹਾਲਾਂਕਿ ਇੱਕ ਮੀਟਿੰਗ ਹੋਏਗੀ ਸਿੰਘ ਸਾਹਿਬਾਨ ਦੀ, ਉਸ ਮੀਟਿੰਗ ਦੇ ਵਿੱਚ ਇਸ ਪੂਰੇ ਮਸਲੇ ਨੂੰ ਲੈ ਕੇ ਵਿਚਾਰ ਚਰਚਾ ਤੋਂ ਬਾਅਦ ਆਖਰੀ ਫੈਸਲਾ ਕਰ ਲਿਆ ਜਾਵੇਗਾ।